ਰੋਹਟਕ, (ਹਰਿਆਣਾ) 'ਚ ਭੂਕੰਪ। ਸਵੇਰੇ 3.3 ਮੈਗਨੀਟਿਊਡ ਦਾ ਭੂਕੰਪ ਰੋਹਟਕ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਮਹਿਸੂਸ ਕੀਤਾ ਗਿਆ। ਭੂਕੰਪ ਦੀ ਡੂੰਘਾਈ 10 ਕਿਲੋਮੀਟਰ ਸੀ। ਕਿਸੇ ਜਾਨੀ ਨੁਕਸਾਨ ਦੀ ਪੁਸ਼ਟੀ ਨਹੀਂ ਹੋਈ। ਫੌਜਾ ਸਿੰਘ ਹਿੱਟ ਐਂਡ ਰਨ ਮਾਮਲਾ। 114 ਸਾਲਾ ਦੌੜਾਕ ਫੌਜਾ ਸਿੰਘ ਦੀ ਮੌਤ ਕਾਰ ਅਧੀਨ ਹੋਈ ਸੀ। ਐਸਯੂਵੀ ਡਰਾਈਵਰ ਅੰਮ੍ਰਿਤਪਾਲ ਸਿੰਘ ਢਿੱਲੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸਨੇ ਕਿਹਾ ਕਿ ਮੈਨੂੰ ਪਤਾ ਨਹੀਂ ਸੀ ਕਿ ਮੈਂ ਕਿਸੇ ਨੂੰ ਟਕਰਾਇਆ। ਗੋਲਡਨ ਟੈਂਪਲ ਨੂੰ ਤੀਜੇ ਦਿਨ ਵੀ ਧਮਕੀਆਂ। 36 ਘੰਟਿਆਂ ਵਿੱਚ ਗੋਲਡਨ ਟੈਂਪਲ ਨੂੰ 5 ਈਮੇਲ ਰਾਹੀਂ ਧਮਕੀਆਂ ਮਿਲੀਆਂ। ਐਸਜੀਪੀਸੀ ਨੇ ਪੁਲਿਸ ਉੱਤੇ ਲਾਪਰਵਾਹੀ ਦਾ ਦੋਸ਼ ਲਾਇਆ ਹੈ ਤੇ ਕਿਹਾ ਕਿ ਸੁਰੱਖਿਆ ਵਿੱਚ ਸੁਧਾਰ ਲਿਆਉਣ ਦੀ ਲੋੜ ਹੈ। ਕਰਨਲ ਹਮਲਾ ਮਾਮਲਾ, CBI ਨੂੰ ਜਾਂਚ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਰਨਲ ਉੱਤੇ ਹਮਲੇ ਦੀ ਜਾਂਚ CBI ਨੂੰ ਸੌਂਪ ਦਿੱਤੀ। ਅਦਾਲਤ ਨੇ ਚੰਡੀਗੜ੍ਹ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਉਠਾਏ। ਪੰਜਾਬ ਵਿੱਚ 48 ਘੰਟਿਆਂ ਵਿੱਚ Medico-legal ਰਿਪੋਰਟ ਲਾਜ਼ਮੀ। ਪੰਜਾਬ ਸਰਕਾਰ ਦੇ ਨਵੇਂ ਨਿਯਮ ਅਨੁਸਾਰ ਸਰਕਾਰੀ ਡਾਕਟਰਾਂ ਨੂੰ ਕਿਸੇ ਵੀ Medico-legal ਮਾਮਲੇ ਦੀ ਰਿਪੋਰਟ, ਸੀਟੀ ਸਕੈਨ, ਐਕਸ-ਰੇ ਆਦਿ 48 ਘੰਟਿਆਂ ਵਿੱਚ ਜਾਂਚ ਅਧਿਕਾਰੀ ਨੂੰ ਦੇਣੀ ਹੋਵੇਗੀ। ਡਾਕਟਰਾਂ ਨੇ ਇਹ ਨਿਯਮ ਚੁਣੌਤੀ ਦਿੱਤੀ ਹੈ। ਮੇਘਾਲਿਆ ਵਿੱਚ ਬੈਂਕ ਛੁੱਟੀ। 17 ਜੁਲਾਈ ਨੂੰ ਤਿਰੋਤ ਸਿੰਘ ਦੀ ਯਾਦ ਵਿੱਚ ਮੇਘਾਲਿਆ ਵਿੱਚ ਬੈਂਕ ਬੰਦ ਰਹਿਣਗੇ। ਇਹ ਸਿਰਫ ਰਾਜ ਆਧਾਰਿਤ ਛੁੱਟੀ ਹੈ, ਬਾਕੀ ਭਾਰਤ ਵਿੱਚ ਬੈਂਕ ਖੁੱਲ੍ਹੇ ਹਨ।